ਵਿਧਾਨ ਸਭਾ ਹਲਕਾ ਖੇਮਕਰਨ ਆਉਂਦੇ ਪਿੰਡ ਪੂਨੀਆ ਵਿਖੇ ਇੱਕ ਮਜ਼ਦੂਰ ਦੀ ਬੇਰਹਿਮੀ ਨਾਲ ਕੁੱਟਮਾਰ ਕਰਕੇ ਉਸ ਦੀ ਬਾਂਹ ਤੋੜ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕੁੱਟਮਾਰ ਦਾ ਸ਼ਿਕਾਰ ਹੋਏ ਪੀੜਿਤ ਵਿਅਕਤੀ ਰੇਸ਼ਮ ਸਿੰਘ ਨੇ ਦੱਸਿਆ ਹੈ ਕਿ ਉਸਨੇ ਪਿੰਡ ਦੇ ਇੱਕ ਜ਼ਿਮੀਂਦਾਰ ਤੋਂ ਛੇ ਹਜ਼ਾਰ ਰੁਪਏ ਝੋਨੇ ਦੀ ਫਸਲ ਲਾਉਣ ਵਾਸਤੇ ਲਿਆ ਹੋਇਆ ਸੀ ਅਤੇ ਉਸ ਵੱਲੋਂ ਦੋ ਕਿੱਲੇ ਝੋਨੇ ਦੀ ਫਸਲ ਲਾ ਕੇ ਪੰਜ ਹਜ਼ਾਰ ਰੁਪਇਆ ਉਸਨੇ ਉਸ ਜ਼ਿਮੀਂਦਾਰ ਨੂੰ ਵਾਪਸ ਮੋੜ ਦਿੱਤਾ ਸੀ ਅਤੇ ਉਸ ਵਿੱਚੋਂ ਇੱਕ ਹਜ਼ਾਰ ਰੁਪਇਆ ਬਾਕੀ ਰਹਿ ਗਿਆ ਸੀ ਅਤੇ ਮੈਂ ਉਸ ਜ਼ਿਮੀਂਦਾਰ ਨੂੰ ਕਿਹਾ ਸੀ ਕਿ ਮੈਂ ਕੁਝ ਦਿਨਾਂ ਬਾਅਦ ਰਹਿੰਦਾ ਇੱਕ ਹਜ਼ਾਰ ਰੁਪਇਆ ਵੀ ਮੋੜ ਦੇਵਾਂਗਾ, ਪਰ ਉਸ ਜ਼ਿਮੀਂਦਾਰ ਨੇ ਉਸ ਦੀ ਇੱਕ ਵੀ ਨਹੀਂ ਸੁਣੀ। ਪਹਿਲਾਂ ਤਾਂ ਉਸ ਦੀ ਪਤਨੀ ਨੂੰ ਰਸਤੇ ਵਿੱਚ ਘੇਰ ਕੇ ਉਸ ਨਾਲ ਗਾਲੀ ਗਲੋਚ ਕੀਤੀ ਅਤੇ ਜਾਤੀ ਸੂਚਕ ਗਾਲਾਂ ਕੱਢੀਆਂ ਅਤੇ ਬਾਅਦ ਵਿੱਚ ਉਸ ਜ਼ਿਮੀਂਦਾਰ ਨੇ ਆਪਣੇ ਦੋ ਹੋਰ ਵਿਅਕਤੀਆਂ ਨੂੰ ਨਾਲ ਲੈ ਕੇ ਉਸ ਨੂੰ ਰਸਤੇ ਵਿੱਚ ਘੇਰ ਲਿਆ ਅਤੇ ਉਸ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ। ਇਸ ਮੌਕੇ ਤੇ ਪੀੜਤ ਰੇਸ਼ਮ ਸਿੰਘ ਦੇ ਪਰਿਵਾਰ ਅਤੇ ਹੱਕ ਵਿੱਚ ਨਿੱਤਰੀਆਂ ਜਥੇਬੰਦੀਆਂ ਨੇ ਪੰਜਾਬ ਪੁਲਿਸ ਤੋਂ ਮੰਗ ਕੀਤੀ ਹੈ ਕਿ ਸੁੱਖਾ ਸਿੰਘ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਮਜਬੂਰ ਹੋ ਕੇ ਉਹਨਾਂ ਨੂੰ ਵੱਡੇ ਪੱਧਰ ਤੇ ਸੰਘਰਸ਼ ਕਰਨਾ ਪਵੇਗਾ।
ਜੀ ਆਪਣਾ?
ਮੇਰਾ ਨਾਂ ਜੀ ਰੇਸ਼ਮ ਸਿੰਘ। ਇਹ ਬਾਂਹ ਟੁੱਟੀ ਆ ਜੀ, ਮੈਂ ਦੋ ਕਿੱਲਿਆਂ ਦੇ ਪੈਸੇ ਫੜੇ ਸੀ ਜੱਟ ਤੋਂ, ਰੁਪਈਆ ਪੰਜ ਹਜ਼ਾਰ ਫੜਿਆ।
ਕੀ ਨਾਂ ਹੈ ਇਹਦਾ?
ਉਹਦਾ ਨਾਂ ਸੁੱਖਾ ਸਿੰਘ ਹੈ ਜੀ।
ਅੱਛਾ।
ਤੇ ਮੈਂ ਰੁਪਈਆ ਹਜ਼ਾਰ ਕੁ ਦੀ ਮੈਨੂੰ ਫੇਰ ਲੋੜ ਪੈ ਗਈ। ਮੈਂ ਉਹਨੂੰ ਆਖਿਆ ਬਾਬਾ ਜੀ ਦੇ ਦਾਂਗੇ। ਮੇਰਾ ਪਰਿਵਾਰ ਜਾਣ ਡਿਆ, ਉਹਨੇ ਬਹੁਤ ਗਾਲ ਮੰਦਾ ਕੀਤਾ ਮੇਰੇ ਪਰਿਵਾਰ ਦੇ ਨਾਲ। ਉਹ ਆਂਦਾ ਸੀ ਵੀ ਮੇਰੇ ਪੈਸੇ ਦੇ ਦਿਓ। ਮੈਂ ਆਖਿਆ ਵੀ ਬਾਬਾ ਜੀ ਜ਼ਰੂਰ ਤੁਹਾਡੇ ਪੈਸੇ ਦਿਆਂਗੇ। ਤੇ ਮੇਰੇ ਗਲ ਪੈ ਗਏ ਆ। ਇੱਕ ਨੇ ਬਾਹਾਂ ਫੜ ਛੱਡੀਆਂ, ਇੱਕ ਡਾਂਗਾਂ ਮਾਰੀ ਗਿਆ, ਮੁੰਡਾ ਉਹਦਾ ਮੇਰੇ ਚਪੇੜਾਂ ਮਾਰੀ ਗਿਆ, ਜੋ ਵੀ ਉਤੋਂ ਵੱਜਦਾ ਰਿਹਾ ਮਾਰੀ ਗਿਆ।
ਤੇ ਇਸ ਸੰਬੰਧੀ ਕੋਈ ਪੁਲਿਸ ਨੂੰ ਦਿੱਤੀ ਸੀ ਇਤਲਾਹ?
ਹਾਂਜੀ, ਪੁਲਿਸ ਨੂੰ ਇਤਲਾਹ ਦਿੱਤੀ ਸੀ ਜੀ।
ਕੋਈ ਹੋਈ ਕਾਰਵਾਈ?
ਕਾਰਵਾਈ ਨਹੀਂ ਜੀ ਹੋਈ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਮੰਗ ਇਹੋ ਕਰਦੇ ਹਾਂ ਵੀ ਇਹਨਾਂ ਨੂੰ ਜੇਲ੍ਹ ਹੋਣੀ ਚਾਹੀਦੀ।
ਹਾਂਜੀ, ਮਨਦੀਪ ਕੌਰ ਭਾਈ।
ਤੇ ਕੀ ਗੱਲ ਹੋਈ ਹੈ ਜਿਹੜੇ ਤੁਹਾਡੇ ਘਰ ਵਾਲੇ ਬਾਂਹ ਟੁੱਟੀ, ਕੀ ਗੱਲ ਬਣੀ?
ਹਾਂਜੀ ਸਰ, ਅਸੀਂ ਨਾ ਜਾਂਦੇ ਆ ਏਦਾਂ ਕੰਮ ਤੇ ਕੰਮ ਤੇ ਜਾਂਦੇ ਆ ਤੇ ਲੰਘਣ ਦੇ ਤੇ ਉਹਨਾਂ ਵੀ ਬਹੁਤ ਆ ਪਹਿਲਾਂ ਆਂਦੇ ਹਜ਼ਾਰ ਰੁਪਈਆ ਦਿਓ, ਅਸੀਂ ਆਖਿਆ ਤੁਹਾਨੂੰ ਭਲਕੇ ਦੇ ਦਾਂਗੇ, ਤੇ ਸਰ ਮੁੜ ਕੇ ਗਾਲਾਂ ਕੱਢਣ ਦੇ ਪਏ ਬੜੀਆਂ।
ਕੌਣ ਕੱਢਣ ਲੱਗ ਪਿਆ?
ਹਾਂਜੀ, ਉਹ ਜ਼ਿਮੀਂਦਾਰ ਸਰ।
ਭੈਣ ਜੀ ਤੁਹਾਡਾ?
ਵੀਰਪਾਲ ਕੌਰ।
ਤੇ ਕੀ ਗੱਲ ਹੋਈ ਆ ਵੀਰ ਦੀ ਜਿਹੜੀ ਬਾਂਹ ਟੁੱਟੀ ਹੈ ਜੀ?
ਭਾਜੀ, ਅਸੀਂ ਨਾ ਝੋਨਾ ਲਾਉਣ ਜਾਂਦੇ ਸੀ ਤੇ ਵੱਟ ਤੇ ਤੁਰੇ ਜਾਣ ਡਏ ਸੀ ਤੇ ਭਾਜੀ ਨੇ ਨਾ ਦੇਣਾ ਉਹਦਾ ਇੱਕ ਹਜ਼ਾਰ ਰੁਪਈਆ। ਇਹਨੇ ਦੋ ਕਿੱਲੇ ਉਹਦੇ ਝੋਨੇ ਦੇ ਲਾਤੇ ਆ ਤੇ ਇਹਨੂੰ ਆਂਦਾ ਤੂੰ ਮੇਰਾ ਹਜ਼ਾਰ ਰੁਪਈਆ ਦੇਣਾ ਤਾਂ ਤਾਂ ਵੀ ਦੱਸ ਦੇ, ਜੇ ਨਹੀਂ ਦੇਣਾ ਤਾਂ ਵੀ ਦੱਸ ਦੇ ਕਿਵੇਂ ਕਰਾਉਣੀ ਆ। ਇਹ ਆਂਦਾ ਵੀ ਜੇ ਮੈਂ ਜਾਂ ਮੈਂ ਸਪਰੇਆਂ ਰੇਹਾਂ ਕਰਕੇ ਮੈਂ ਤੇਰੇ ਪੈਸੇ ਮੋੜ ਦੂੰਗਾ। ਤੇ ਉਹ ਆਂਦਾ ਤੇ ਕੋਈ ਨਹੀਂ, ਫਿਰ ਜੇ ਤੂੰ ਨਹੀਂ ਮੋੜਦਾ ਤੈਨੂੰ ਅਸੀਂ ਦੇਖ ਲਾਂਗੇ। ਸ਼ਾਮਾਂ ਨੂੰ ਜੇ ਅਸੀਂ ਝੋਨਾ ਲਾ ਕੇ ਆਏ ਤੇ ਇਹਨਾਂ ਨੇ ਦੁਕਾਨ ਕੋਲੇ ਉਹਦੇ ਸੱਟਾਂ ਲਾਤੀਆਂ।
ਅੱਛਾ, ਕੀ ਮਾਰਿਆ ਕੀ?
ਪਤਾ ਨਹੀਂ ਵੀ ਭਾਜੀ ਕੀ ਮਾਰ ਕੇ ਤੇ ਬਾਹਾਂ ਵੀ ਤੋੜਤੀਆਂ ਤੇ ਸਿਰ ਵੀ ਪਾੜਤਾ ਉਹਦਾ।
ਕੋਈ ਦਰਖਾਸਤ ਦਿੱਤੀ ਥਾਣੇ?
ਦਰਖਾਸਤ ਦਿੱਤੀ, ਪਰ ਦਰਖਾਸਤ ਸਾਡਾ ਕਿਸੇ ਨੇ ਗੱਲ ਸੁਣੀ ਨਹੀਂ ਭਾਜੀ।
ਹੁਣ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੀ ਵੀ ਜਦੋਂ ਨਾ ਕਿ ਕਾਰਵਾਈ ਫੁੱਲ ਹੋਵੇ।
ਨਾ ਬਾਬਾ ਜੀ ਤੁਹਾਡਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਗੋਲਡੀ, ਹੈੱਡ ਪ੍ਰਚਾਰਕ ਦਸ਼ਮੇਸ਼ ਤਰਨਾ ਦਲ ਤੋਂ ਜੀ। ਇਹ ਖਾਲਸਾ ਜੀ ਇਸ ਕਰਕੇ ਆਏ ਆ, ਰਾਜ ਸਿੰਘ ਪਿੰਡ ਪੁਨੀਆ ਦਾ ਜਿਹੜਾ ਵੀਰ ਆ ਤੇ ਇਹਦੇ ਭਰਾ ਦੀ ਜੱਟਾਂ ਵੱਲੋਂ ਬਾਂਹ ਤੋੜ ਦਿੱਤੀ ਗਈ ਸਿਰਫ ਇੱਕ ਹਜ਼ਾਰ ਰੁਪਏ ਬਦਲੇ, ਜਿਹੜਾ ਕਿ ਝੋਨੇ ਦੀ ਲਵਾਈ ਦਾ ਰੇਟ ਬਹੁਤ ਜ਼ਿਆਦਾ ਚੱਲ ਰਿਹਾ, ਛੇ ਹਜ਼ਾਰ ਪੰਜ ਹਜ਼ਾਰ ਚੱਲ ਰਿਹਾ, ਤੇ ਪੱਚੀ ਸੌ ਰੁਪਈਆ ਇਹਨਾਂ ਨੂੰ ਤਾਨੇਸ਼ਾਹੀ ਰੇਟ ਜਿਹੜਾ ਆਪਣੀ ਮਰਜ਼ੀ ਦੇ ਨਾਲ ਦੇ ਕੇ ਦੋ ਕਿੱਲੇ ਝੋਨਾ ਜਿਹੜਾ ਉਹਨਾਂ ਕੋਲ ਲਵਾ ਲਿਆ। ਇੱਕ ਹਜ਼ਾਰ ਰੁਪਈਆ ਲੋੜ ਅਨੁਸਾਰ ਇਹਨੇ ਹੋਰ ਫੜਿਆ, ਜਿਹਦੇ ਵਿੱਚ ਉਹ ਕਹਿੰਦੇ ਸੀ ਆੜ ਦੇ ਨਾਲ ਵੀ ਇੱਕ ਕਿੱਲਾ ਹੋਰ ਲਾ। ਇਸੇ ਗੱਲ ਦੇ ਦੌਰਾਨ ਇਹਦੇ ਝਗੜਾ ਹੋ ਕੇ ਬਾਂਹ ਤੋੜ ਦਿੱਤੀ ਗਈ, ਤਿੰਨ ਥਾਵਾਂ ਤੋਂ ਬਾਂਹ ਟੁੱਟ ਗਈ ਆ, ਸਿਰ ਦੇ ਵਿੱਚ ਡਾਂਗਾਂ ਮਾਰੀਆਂ ਗਈਆਂ। ਉਹ ਵੱਟ ਦੇ ਉੱਪਰ ਦੀ ਇਹਦਾ ਪਰਿਵਾਰ ਲੰਘ ਰਿਹਾ ਸੀ, ਪੈਸੇ ਤੇ ਇਹਦੇ ਕੋਲ ਲੈਣ ਦੇਣ ਸੀਗਾ, ਪਰ ਇਹਦੇ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲੇ ਤੇ ਉਹ ਇੰਨੇ ਕੁ ਭੈੜੇ ਸ਼ਬਦ ਬੋਲੇ ਕਿ ਮੈਂ ਦੱਸਦਿਆਂ ਸ਼ਰਮ ਮਹਿਸੂਸ ਕਰਦਾ, ਪਰ ਉਹਨਾਂ ਬੋਲਣ ਲੱਗਿਆ ਨਹੀਂ ਕੀਤੀ। ਤੇ ਖਾਲਸਾ ਜੀ ਪੁਲਿਸ ਕਾਰਵਾਈ ਨਹੀਂ ਕਰ ਰਹੀ ਤੇ ਹੁਣ ਅਸੀਂ ਜਿਹੜਾ ਵਾ ਪੁਲਿਸ ਦੇ ਉੱਤੇ ਉਹਨਾਂ ਨੂੰ ਕਿਹਾ ਗਿਆ ਕਿ ਇਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ, ਤੇ ਤੇ ਫਿਰ ਅਸੀਂ ਤਿੱਖਾ ਸੰਘਰਸ਼ ਵਿੱਢਾਂਗੇ ਜੀ ਪੁਲਿਸ ਦੇ ਖਿਲਾਫ।
ਜੇ ਕਾਰਵਾਈ ਨਹੀਂ ਕਰਦੀ ਪੁਲਿਸ ਤਾਂ ਕੀ ਕਾਰਵਾਈ ਤੁਹਾਡੇ ਵੱਲ?
ਜਿੱਥੇ ਵੀ ਸਾਡੇ ਰੰਗਰੇਟਾ ਜਥੇਬੰਦੀਆਂ ਨਾਲ ਧੱਕਾ ਹੁੰਦਾ ਹੈ ਸਾਡੇ ਭੈਣ ਭਰਾਵਾਂ ਨਾਲ, ਉਹਨਾਂ ਨਾਲ ਅਸੀਂ ਤਤਪਰ ਦਿਨ ਰਾਤ ਖੜੇ ਹਾਂ ਜੀ।
ਅੱਜ ਸਾਡੀ ਰੰਗਰੇਟਾ ਯੂਥ ਏਕਤਾ ਦੀ ਟੀਮ ਜਿਹੜੀ ਪਿੰਡ ਪੂਨੀਆ ਦੇ ਵਿੱਚ ਪਹੁੰਚੀ ਆ, ਇੱਕ ਗਰੀਬ ਪਰਿਵਾਰ ਦੇ ਨਾਲ ਧਨਾਢ ਲੋਕਾਂ ਵੱਲੋਂ ਤਸ਼ੱਦਦ ਕੀਤਾ ਗਿਆ। ਇੱਕ ਹਜ਼ਾਰ ਰੁਪਏ ਬਦਲੇ ਉਹਦੀਆਂ ਜਿਹੜੀਆਂ ਬਾਹਾਂ ਤੋੜੀਆਂ ਗਈਆਂ ਤੇ ਅਸੀਂ ਪ੍ਰਸ਼ਾਸਨ ਕੋ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ। ਜੇ ਪਰਿਵਾਰ ਨੂੰ ਇਨਸਾਫ ਨਾ ਮਿਲਿਆ, ਮਜਬੂਰਨ ਜਿਹੜਾ ਸਾਨੂੰ ਆਪਣੀਆਂ ਰੰਗਰੇਟਾ ਜਥੇਬੰਦੀਆਂ ਵੱਲੋਂ ਇਸ ਦਾ ਤਿੱਖਾ ਸੰਘਰਸ਼ ਕਰਾਂਗੇ।
ਅਹ ਰੇਸ਼ਮ ਸਿੰਘ ਨੇ ਸਾਨੂੰ ਇੱਕ ਦਸਤੀ ਦਰਖਾਸਤ ਦਿੱਤੀ ਹੈ। ਉਸ ਦਰਖਾਸਤ ਦੇ ਉੱਤੇ ਅਸੀਂ ਪਿੰਡ ਪੂਨੀਆ ਜਾ ਕੇ ਛਾਣਬੀਨ ਕਰ ਰਹੇ ਹਾਂ। ਜੋ ਵੀ ਤਸਦੀਕ ਹੋਊਗਾ, ਉਹਦੇ ਮੁਤਾਬਕ ਅਸੀਂ ਕਾਰਵਾਈ ਅਮਲ ਚ ਲਿਆਂਦੀ ਹੈ।
ਸਾਹਮਣੇ।
ਮਾਮਲਾ ਜੀ, ਉਹਨਾਂ ਨੇ ਅਹ, ਪੈਸੇ ਲਏ ਹੋਏ ਸੀ ਰੇਸ਼ਮ ਸਿੰਘ ਨੇ ਜੱਟ ਬਰਾਦਰੀ ਤੋਂ ਝੋਨਾ ਲਾਉਣ ਦੇ, ਤੇ ਉਹ ਝੋਨਾ ਨਹੀਂ ਸੀ ਉਹਨੇ ਲਾਇਆ ਤੇ ਉਹਨੇ ਕਿਹਾ ਵੀ ਮੇਰਾ ਝੋਨਾ ਲਾ ਦਿਓ ਜਾਂ ਮੇਰੇ ਪੈਸੇ ਵਾਪਸ ਕਰ ਦਿਓ। ਇਸ ਤੋਂ ਤੂੰ ਤੂੰ ਮੈਂ ਮੈਂ ਉਹਨਾਂ ਦੀ ਹੋਈ ਤੇ ਅਹ, ਰੇਸ਼ਮ ਸਿੰਘ ਕਹਿ- ਨੇ ਆਪਣੀ ਦਰਖਾਸਤ ਵਿੱਚ ਲਿਖਾਇਆ ਕਿ ਮੈਨੂੰ ਉਹਨੇ ਸੁੱਖਾ ਸਿੰਘ ਨੇ ਡਾਂਗ ਮਾਰੀ ਆ, ਉਹਦੀ ਬਾਂਹ ਤੇ ਸੱਟ ਲੱਗੀ ਆ। ਜੋ ਵੀ ਤਸਦੀਕ ਕਰਕੇ।